ਸੋ ਸਭ ਤੋਂ ਵੱਡਾ ਤਿਆਗ ਸੀ ਜਦੋਂ ਮਾਤਾ ਚਰਨ ਕੌਰ ਇੱਥੇ ਗਿਆਰਾਂ ਜੂਨ ਨੂੰ ਆਈ ਸੀ, ਮੈਂ ਉਸੇ ਦਿਨ ਅਰਦਾਸ ਕਰਤੀ ਸੀ, ਜਦ ਤੱਕ ਸਿੱਧੂ ਮੂਸੇਵਾਲਾ ਵਾਪਸ ਨਹੀਂ ਆਉਂਦਾ ਮੈਂ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਉਂਗਾ, ਭਾਵੇਂ ਜਿੰਨਾ ਮਰਜ਼ੀ ਸਮਾਂ ਲੱਗ ਜਾਏ। ਇਸੇ ਤਰ੍ਹਾਂ ਹੀ ਮਾਤਾ ਚਰਨ ਕੌਰ ਜੀ ਨੇ ਮੇਰੇ ਜ਼ਿਆਦਾ ਸਿੱਧੂ ਬਾਈ ਜਿਉਂਦੇ ਸੀ, ਮੈਨੂੰ ਸਿੱਧੂ ਬਾਈ ਜੀ ਦੀ ਕਾਲ ਆਈ, ਗੱਲਾਂ ਸਾਡੀਆਂ ਅਕਸਰ ਹੁੰਦੀਆਂ ਰਹਿੰਦੀਆਂ ਸੀ। ਮੈਨੂੰ ਕਹਿੰਦੇ ਮਾਤਾ ਦਾ ਬੜੀ ਇੱਛਾ ਸੀ ਵੀ ਤੁਹਾਡੀਆਂ ਤੀਆਂ ਦੇਖੀਏ ਤੇ ਅਸੀਂ ਇੱਥੋਂ ਸੰਧਾਰਾ ਲੈਣ ਦਾ ਬੜਾ ਚਾਅ ਗਾ ਸਾਡਾ। ਮਾਤਾ ਕਲੀਅਰ ਕਰਨੀ ਚਾਹੁੰਦਾ, ਮਾਤਾ ਜੀ ਇਲੈਕਸ਼ਨ ਵੇਲੇ ਆਏ ਨੇ ਘਰ, ਮੇਰੇ ਨਾਲ ਕੋਈ ਇਲੈਕਸ਼ਨ ਦੀ ਗੱਲ ਨਹੀਂ ਕਰੀ ਬਿਲਕੁਲ ਵੀ, ਮੈਨੂੰ ਕੋਈ ਵੋਟ ਸਪੋਰਟ ਦੀ ਕੋਈ ਗੱਲ ਨਹੀਂ ਕਰੀ। ਤੀਆਂ ਦੇ ਵਿੱਚ ਆਪਾਂ ਬਾਈ ਸਿੱਧੂ ਤੋਂ ਸੰਧਾਰੇ ਦਵਾਉਣੇ ਨੇ ਸਾਰੀਆਂ। ਸਾਡੀ ਮੁਲਾਕਾਤ ਹੋਈ ਹੈ ਤੇ ਮਈ ਦੇ ਵਿੱਚ ਇਹ ਘਟਨਾ ਵਾਪਰ ਜਾਂਦੀ ਹੈ। ਅਸੀਂ ਅੰਦਰੋਂ ਰੂਹ ਤੱਕ ਰੋਏ, ਆਪਣੇ ਹੱਥੀਂ ਬਾਈ ਨੂੰ ਤੋਰ ਕੇ ਆਏ। ਔਰ ਸਾਡੇ ਮਾਂ ਨਹੀਂ, ਉਹ ਸਾਡੇ ਪਿੰਡ ਦੀ ਹੁਣ ਧੀ ਵੀ ਹੈ। ਘੰਟਿਆਂ ਬੱਧੀ ਮੇਰੇ ਨਾਲ ਬੈਠ ਕੇ ਇੱਕੋ ਹੀ ਗੱਲ ਕਰੀ, ਕਹਿੰਦੇ ਬੇਟਾ ਜਦੋਂ ਸੰਧਾਰੇ ਲੈਂਦੀਆਂ ਨੇ ਕੁੜੀਆਂ, ਕਹਿੰਦੇ ਮੇਰੇ ਅੰਦਰ ਹੌਲ ਪੈਂਦੇ ਨੇ, ਮੇਰਾ ਬੜਾ ਮਨ ਕਰਦਾ ਵੀ ਮੈਂ ਉਸ ਮੰਚ ਤੇ ਜਾਵਾਂ ਤੇ ਆਪਣੇ ਵਲਵਲੇ ਕੱਢਾਂ। ਮੈਂ ਸੁਖਦੀਪ ਨੂੰ ਹੱਸਣ ਲੱਗ ਜਾਂਦੀ ਆ ਵੀ ਆਹ ਦੇਖ ਕਿੰਨਾ ਵਧੀਆ ਆਪਾਂ ਇੱਥੇ ਜਾਵਾਂਗੇ। ਮੈਂ ਮਾਤਾ ਨੂੰ ਕਿਹਾ, ਮਾਤਾ ਜੀ ਆਉਣ ਵਾਲੀਆਂ ਤੀਆਂ ਦੇ ਵਿੱਚ ਆਪਾਂ ਬਾਈ ਸਿੱਧੂ ਤੋਂ ਸੰਧਾਰੇ ਦਵਾਉਣੇ ਨੇ ਸਾਰੀਆਂ ਕੁੜੀਆਂ ਤੇ ਨਾਲੇ ਤੁਸੀਂ ਹਾਜ਼ਰੀ ਭਰਨੀ ਆ। ਪਰਮਾਤਮਾ ਨੂੰ ਨਹੀਂ ਮਨਜ਼ੂ- ਮਨਜ਼ੂਰ ਸੀ। ਫਰਵਰੀ 'ਚ ਸਾਡੀ ਮੁਲਾਕਾਤ ਹੋਈ ਹੈ ਤੇ ਮਈ ਦੇ ਵਿੱਚ ਇਹ ਘਟਨਾ ਵਾਪਰ ਜਾਂਦੀ ਹੈ। ਅਸੀਂ ਅੰਦਰੋਂ ਰੂਹ ਤੱਕ ਰੋਏ, ਆਪਣੇ ਹੱਥੀਂ ਬਾਈ ਨੂੰ ਤੋਰ ਕੇ ਆਏ, ਪਰ ਭਾਵੇਂ ਉਹ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਸੀ, ਪਰ ਅਸੀਂ ਉਹਨਾਂ ਨੂੰ ਆਪਣੇ ਆਲੇ ਦੁਆਲੇ ਰੱਖਿਆ, ਉਹਨਾਂ ਦਾ ਇੱਕ ਇੱਕ ਬੋਲ ਪੁਗਾਇਆ। ਉਹਨਾਂ ਦੀ ਇੱਛਾ ਸੀ ਮਾਤਾ ਜੀ ਨੂੰ ਇੱਥੇ ਬੁਲਾ ਕੇ ਤੀਆਂ ਦਿਖਾਈਆਂ ਜਾਣ। ਅਸੀਂ ਮਾਤਾ ਜੀ ਨੂੰ, ਅਸੀਂ ਸਾਰਾ ਮੇਲਾ ਹੀ ਸਿੱਧੂ ਮੂਸੇਵਾਲੇ ਦੇ ਨਾਮ ਕਰਤਾ ਸੀ। ਔਰ ਅੱਜ ਅਸੀਂ ਇਸ ਮੰਚ ਦੇ ਉੱਤੋਂ ਮੈਂ ਇਸ ਚੀਜ਼ ਦਾ ਦਾਅਵਾ ਦਿੰਦਾ ਵੀ ਜਦੋਂ ਤੱਕ ਪਿੰਡ ਸਮਾਉਂ ਦੇ ਵਿੱਚ ਤੀਆਂ ਲੱਗਣਗੀਆਂ ਜਾਂ ਜਦੋਂ ਤੱਕ ਪਾਲ ਸਿੰਘ ਸਮਾਉਂ ਦਾ ਕੋਈ ਪ੍ਰੋਗਰਾਮ ਹੋਵੇਗਾ, ਕੋਈ ਵੀ ਤਿੱਥ ਤਿਉਹਾਰ ਹੋਏਗਾ, ਮਾਤਾ ਚਰਨ ਕੌਰ ਦਾ ਅਦਬ ਸਤਿਕਾਰ ਇਸ ਮੰਚ ਵੱਲੋਂ ਦਿੱਤਾ ਜਾਵੇਗਾ ਜਦ ਤੱਕ ਅਸੀਂ ਦੁਨੀਆ ਤੇ ਹੈਗੇ ਹਾਂ। ਮਾਤਾ ਚਰਨ ਕੌਰ ਸਾਡੇ ਮਾਂ ਨਹੀਂ, ਉਹ ਸਾਡੇ ਪਿੰਡ ਦੀ ਹੁਣ ਧੀ ਵੀ ਹੈ, ਸਾਡੇ ਪਿੰਡ ਦੀ। ਅੱਜ ਅਸੀਂ ਉਸੇ ਮਾਤਾ ਚਰਨ ਕੌਰ ਨੂੰ ਆਪਣੀ ਇੱਕ ਮਾਂ, ਇੱਕ ਧੀ ਸਮਝਦੇ ਹੋਏ ਅਸੀਂ ਉਹ ਸਾਰੀਆਂ ਰਸਮਾਂ ਉਹਨਾਂ ਦੇ ਲਈ ਕਰੀਆਂ ਨੇ ਜਿਹੜੇ ਇੱਕ ਮਾਪੇ ਕਰਦੇ ਹੁੰਦੇ ਨੇ, ਇੱਕ ਭਰਾ ਕਰਦੇ ਹੁੰਦੇ ਨੇ, ਇੱਕ ਬੱਚੇ ਕਰਦੇ ਹੁੰਦੇ ਨੇ। ਮੈਂ ਜਦੋਂ ਵੀ ਮੌਕਾ ਮਿਲਦਾ, ਮੈਂ ਬਾਹਰ ਹੋਵਾਂ ਤਾਂ ਗੱਲ ਵੱਖਰੀ ਹੈ, ਜਦੋਂ ਵੀ ਮੈਂ ਇੱਥੇ ਪੰਜਾਬ 'ਚ ਹੁੰਦਾ, ਮੈਂ ਹਰ ਹਫ਼ਤੇ ਬਾਅਦ ਪੰਦਰਾਂ ਦਿਨਾਂ ਮੈਂ ਇਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਜ਼ਰੂਰ ਜਾਂਦਾ। ਕੋਈ ਅਸੀਂ ਫੇਮ ਦੇ ਲਈ ਨਹੀਂ ਜੁੜੇ, ਕੋਈ ਅਸੀਂ ਕਿਸੇ ਨੂੰ ਵਰਤਣ ਦੇ ਲਈ ਨਹੀਂ ਜੁੜੇ, ਸਾਡਾ ਅੰਦਰੋਂ ਸਤਿਕਾਰ ਹੈ। ਮੇਰੇ ਅੰਦਰੋਂ ਰੂਹ ਨਾਲ ਜੁੜਿਆ ਹੋਇਆ ਰਿਸ਼ਤਾ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਬੜੇ ਦਾਅਵੇ ਨਾਲ ਕਹਿ ਰਿਹਾ, ਜਿੰਨਾ ਸਤਿਕਾਰ, ਅਦਬ ਸਤਿਕਾਰ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਨਾਲ ਸਾਡਾ ਬਣ ਗਿਆ ਨਾ, ਮੈਨੂੰ ਨਹੀਂ ਲੱਗਦਾ ਮੇਰੇ ਗੁਰੂ ਮਾਂ ਡਾਕਟਰ ਪ੍ਰਭ ਸਾਹਿਬ ਜੀ ਤੋਂ ਬਾਅਦ ਕਿਸੇ ਨਾਲ ਬਣਿਆ ਹੋਊਗਾ। ਪਤਾ ਨਹੀਂ ਕਿਉਂ ਇੰਜ ਲੱਗਦਾ ਵੀ ਉਹ ਇੱਕ ਮਾਂ ਨੇ ਮੈਨੂੰ ਜਨਮ ਨਹੀਂ ਦਿੱਤਾ, ਉਸ ਪਿਓ ਦੇ ਸਾਡਾ ਭਾਵੇਂ ਕੋਈ ਰਿਸ਼ਤਾ ਨਹੀਂ, ਪਤਾ ਨਹੀਂ ਪਰਮਾਤਮਾ ਨੇ ਕਿਹੜੇ ਬੰਧਨਾਂ ਦੇ ਵਿੱਚ ਸਾਨੂੰ ਬੰਨ੍ਹਤਾ।
ਬਾਬਾ ਸ੍ਰੀ ਚੰਦ ਜੀ ਦੀ ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਸੀ। ਇੱਕ ਸਭ ਤੋਂ ਵੱਡੀ ਤਪੱਸਿਆ ਹੁੰਦੀ ਹੈ। ਯਾਦ ਹੋਣਾ, ਪ੍ਰਕਾਸ਼ ਸਿੰਘ ਬਾਦਲ ਜੀ ਛੇ ਵਾਰ ਮੁੱਖ ਮੰਤਰੀ ਬਣੇ ਸੀ। ਸੰਤ ਗੁਰਮਾ ਵਾਲਿਆਂ ਨੇ ਹਮੇਸ਼ਾ ਪੈਰ ਤੋਂ ਜੁੱਤੀ ਤਿਆਗੀ ਸੀ ਉਹਨਾਂ ਨੂੰ ਮੁੱਖ ਮੰਤਰੀ ਬਣਾਉਣ ਦੇ ਲਈ। ਬਾਬਾ ਸ੍ਰੀ ਚੰਦ ਜੀ ਦੇ ਬੜੇ ਤਿਆਗ ਸੀ। ਮੈਂ ਚਾਹੁੰਦਾ ਸੀ ਬਾਬਾ ਜੀ ਅੱਗੇ ਅਰਦਾਸ ਕਰੀ। ਬਾਬਾ ਜੀ, ਅਸੀਂ ਬਾਠ ਸਾਹਿਬ ਗਏ, ਟਾਹਲੀ ਸਾਹਿਬ ਗਏ, ਉੱਥੇ ਬਾਬਾ ਜੀ ਅੱਗੇ ਅਰਦਾਸ ਕਰੀ ਵੀ ਉਸ ਘਰ ਦੇ ਵਿੱਚ ਖੁਸ਼ੀਆਂ ਲਿਆਉਣ ਦੇ ਲਈ ਬਾਬਾ ਜੀ ਜੋ ਤੁਹਾਡੇ ਹੁਕਮ ਹੋਣਗੇ ਅਸੀਂ ਉਹ ਹੁਕਮਾਂ ਤੇ ਚੱਲਾਂਗੇ, ਪਰ ਹਵੇਲੀ ਦੇ ਵਿੱਚ ਅਸੀਂ ਰੋਂਦੇ ਜਾਂਦੇ ਚੰਗੇ ਨਹੀਂ ਲੱਗਦੇ। ਉਸ ਹਵੇਲੀ ਦੇ ਵਿੱਚੋਂ ਅਸੀਂ ਨਿਰਾਸ਼ ਹੋ ਕੇ ਨਿਕਲਦੇ ਚੰਗੇ ਨਹੀਂ ਲੱਗਦੇ। ਸਾਨੂੰ ਉਹ ਦਿਨ ਦਿਓ ਜਦੋਂ ਅਸੀਂ ਉਸ ਹਵੇਲੀ ਦੇ ਵਿੱਚ ਜਾ ਕੇ ਖੁਸ਼ੀ-ਖੁਸ਼ੀ ਜਾਈਏ ਤੇ ਚਾਵਾਂ ਨਾਲ ਵਾਪਸ ਆਈਏ। ਸੋ ਸਭ ਤੋਂ ਵੱਡਾ ਤਿਆਗ ਸੀ ਜਦੋਂ ਮਾਤਾ ਚਰਨ ਕੌਰ ਇੱਥੇ ਗਿਆਰਾਂ ਜੂਨ ਨੂੰ ਆਈ ਸੀ, ਮੈਂ ਉਸੇ ਦਿਨ ਅਰਦਾਸ ਕਰਤੀ ਸੀ, ਜਦ ਤੱਕ ਸਿੱਧੂ ਮੂਸੇਵਾਲਾ ਵਾਪਸ ਨਹੀਂ ਆਉਂਦਾ ਮੈਂ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਉਂਗਾ, ਭਾਵੇਂ ਜਿੰਨਾ ਮਰਜ਼ੀ ਸਮਾਂ ਲੱਗ ਜਾਏ। ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਗਿਆਰਾਂ ਜੂਨ ਤੋਂ ਪਹਿਲਾਂ ਪਹਿਲਾਂ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕਰਿਆ, ਇੱਥੇ ਜਗ੍ਹਾ ਦੇ ਉੱਤੇ ਅਰਦਾਸਾਂ ਨੂੰ ਸਵੀਕਾਰ ਕਰਿਆ। ਸੋ ਅਸੀਂ ਤਾਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਕੋਟ-ਕੋਟ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਦੀ ਮਹਾਨ ਕਿਰਪਾ ਦੇ ਨਾਲ ਇਸ ਪਰਿਵਾਰ ਦੇ ਉੱਤੇ ਖੁਸ਼ੀਆਂ ਆਈਆਂ ਨੇ। ਕੱਲੀਆਂ ਸਾਡੀਆਂ ਨਹੀਂ, ਕਰੋੜਾਂ ਲੋਕਾਂ ਨੇ ਦੁਆਵਾਂ ਕੀਤੀਆਂ।